ਹਾਂ ਵੀ ਦੋਸਤੋ, ਆਦਾਬ ਅਰਜ਼, ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁਹ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਦੋਸਤੋ, ਅੱਜ ਇੱਕ ਖਾਸ ਵਿਸ਼ੇ 'ਤੇ ਗੱਲ ਕਰਨੀ ਹੈ ਅਤੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਗੱਲਾਂ। ਤੁਹਾਡੇ ਕਮੈਂਟਸ ਦੇ ਵੀ ਇੰਤਜ਼ਾਰ ਰਹੂਗਾ ਵੀ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ। ਇਹ ਵਿਸ਼ਾ ਹੈ ਲੋਕਤੰਤਰ ਦਾ। ਭਾਰਤ ਇੱਕ ਲੋਕਤੰਤਰੀ ਦੇਸ਼ ਹੈ। ਲੋਕਤੰਤਰ ਦੇ ਜੋ ਮਾਇਨੇ ਮਤਲਬ ਸਾਨੂੰ ਕਿਤਾਬਾਂ 'ਚ ਪੜ੍ਹਾਏ ਜਾਂਦੇ ਨੇ, ਲੋਕਤੰਤਰ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਰਾਹੀਂ ਸਰਕਾਰ ਹੁੰਦੀ ਹੈ। ਪਰ ਜਦੋਂ ਇਹਨੂੰ ਜ਼ਮੀਨੀ ਪੱਧਰ 'ਤੇ ਆਪਾਂ ਜਾ ਕੇ ਦੇਖਦੇ ਹਾਂ ਨਾ, ਤਾਂ ਇੱਦਾਂ ਦਾ ਕੋਈ ਕੁਛ ਨਹੀਂ ਦੇਖਣ ਨੂੰ ਮਿਲਦਾ ਕਿ ਇੱਥੇ ਲੋਕਾਂ ਦੀ ਸਰਕਾਰ ਹੈ, ਲੋਕਾਂ ਦੁਆਰਾ ਚਲਾਈ ਜਾਂਦੀ ਹੈ ਜਾਂ ਲੋਕਾਂ ਲਈ ਚੱਲਦੀ ਹੈ। ਇਹ ਸਿਰਫ ਕੁਛ ਵਿਸ਼ੇਸ਼ ਤਬਕਿਆਂ ਤਾਈਂ ਮਤਲਬ ਕੰਮ ਕਰਦੀ ਹੈ। ਜਿਹੜੇ ਆਮ ਲੋਕ ਨੇ ਵਿਚਾਰੇ, ਮਿਨੋਰਟੀਜ਼ ਨੇ, ਘੱਟ ਗਿਣਤੀਆਂ ਨੇ, ਉਹਨਾਂ ਦੇ ਨਾਲ ਹਮੇਸ਼ਾ ਧੱਕਾ ਜ਼ੁਲਮ ਹੀ ਹੁੰਦਾ ਇੱਥੇ। ਹੁਣ ਦੀ ਜੋ ਮੈਂ ਤੁਹਾਨੂੰ ਤਾਜ਼ਾ ਮਿਸਾਲ ਦੱਸ ਰਿਹਾ, ਲੋਕ ਸਭਾ ਚੁਣਾਵ ਦੋ ਹਜ਼ਾਰ ਚੌਵੀ ਹੋ ਕੇ ਹਟੇ ਨੇ, ਸਰਕਾਰ ਬਣ ਗਈ, ਓਪੋਜੀਸ਼ਨ ਦਾ ਮਤਲਬ ਨੇਤਾ ਚੁਣ ਲਿਆ, ਸਾਰੇ ਜੋ ਲੀਡਰ ਨੇ ਉਹਨਾਂ ਨੇ ਆਪਣੇ ਐਮ ਪੀਜ਼ ਨੇ ਉਹਨਾਂ ਨੇ ਸਹੁੰ ਵੀ ਚੁੱਕ ਲਈ। ਤਾਂ ਦੋ ਜਿਹੜੇ ਮਤਲਬ ਐਮ ਪੀ ਨੇ ਉਹਨਾਂ ਨੂੰ ਸਹੁੰ ਨਹੀਂ ਚੁਕਵਾਈ ਗਈ। ਉਹ ਹਨ ਇੱਕ ਤਾਂ ਖਡੂਰ ਸਾਹਿਬ ਤੋਂ ਵਿਧਾਇਕ ਐਮ ਪੀ Bhai Amritpal Singh Khalsa, ਦੂਸਰੇ ਬਾਰਾਮੂਲਾ ਤੋਂ ਜੋ ਐਮ ਪੀ ਬਣੇ ਨੇ Eng. Shaikh Abdul Rashid. ਇਹ ਦੋਨੋਂ ਘੱਟ ਗਿਣਤੀਆਂ ਦੇ ਨਾਲ ਸੰਬੰਧਿਤ ਨੇ ਔਰ ਜੇਲ੍ਹ ਦੇ ਵਿੱਚ ਨੇ ਇਹ। ਤਾਂ ਇਹਨਾਂ ਦੇ ਬਾਰੇ ਸਭ ਕੁਛ ਆਪਾਂ ਜਾਣਦੇ ਹੀ ਹਾਂ ਕਿ ਕਿਸ ਉਹਦੇ 'ਚ ਜੇਲ੍ਹ 'ਚ ਨੇ ਇਹ, ਕੀ ਕੀ ਮਤਲਬ ਅਜਨਾਲਾ ਘਟਨਾ ਹੋਈ ਹੈ ਜਾਂ ਕਿੱਡੇ ਵੱਡੇ ਕ੍ਰਾਈਮ ਨੇ ਇਹਨਾਂ ਦੇ ਕੀਤੇ ਹੋਏ, ਜਿਹੜੇ ਮਤਲਬ ਇਹਨਾਂ ਨੂੰ ਉਹ ਇਹਨਾਂ ਦਾ ਮਤਲਬ ਜ਼ੁਲਮ ਸਿਰਫ ਇੰਨਾ ਵੀ ਇਹ ਘੱਟ ਗਿਣਤੀਆਂ ਨਾਲ ਸੰਬੰਧਿਤ ਨੇ, ਇਹਨਾਂ ਨੂੰ ਸਹੁੰ ਚੱਕਣ ਵਾਸਤੇ ਵੀ ਪੈਰੋਲ ਨਹੀਂ ਦਿੱਤੀ ਗਈ। ਇਹਨਾਂ ਨੇ ਜ਼ਮਾਨਤਾਂ ਵਾਸਤੇ ਹਾਈ ਕੋਰਟ ਵੀ ਅਪਰੋਚ ਕੀਤਾ ਅਤੇ ਸਪੀਕਰ ਨਾਲ ਵੀ ਰਾਬਤਾ ਕੀਤਾ, ਪ੍ਰਸ਼ਾਸਨ ਨਾਲ ਵੀ, ਪਰ ਕੋਈ ਵੀ ਮਤਲਬ ਇਹਨਾਂ ਦੀ ਸੁਣਵਾਈ ਨਹੀਂ ਹੋਈ, ਇਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ, ਸਹੁੰ ਨਹੀਂ ਚੁਕਵਾਈ ਗਈ ਇਹਨਾਂ ਨੂੰ। ਤਾਂ ਹੁਣ ਇਹ ਆਉਂਦਾ ਦੇਖੋ, ਜਾਂ ਘੱਟ ਗਿਣਤੀਆਂ ਦੇ ਨਾਲ ਇੰਨਾ ਜ਼ੁਲਮ ਹੁੰਦਾ, ਧੱਕਾ ਹੁੰਦਾ ਹੈ। ਬਿਲਕੁਲ ਇਹਦੇ ਨਾਲ ਸਿਮਿਲਰ ਕੇਸ ਮੈਂ ਤੁਹਾਡੇ ਨਾਲ ਇੱਕ ਸਾਂਝਾ ਕਰਦਾ। ਦੋ ਹਜ਼ਾਰ ਅੱਠ ਦੇ ਵਿੱਚ ਜੋ ਬੰਬ ਬਲਾਸਟ ਹੋਏ, ਮਾਲੇਗਾਂਵ ਬੰਬ ਬਲਾਸਟ ਮਸ਼ਹੂਰ ਨੇ, ਤਾਂ ਉਹਦੇ ਵਿੱਚ ਸਾਧਵੀ ਪ੍ਰਗਿਆ ਸਿੰਘ ਠਾਕੁਰ ਉਹ ਮੁੱਖ ਦੋਸ਼ੀ ਪਾਈ ਗਈ। ਜੇਲ੍ਹ ਦੇ ਵਿੱਚੋਂ ਮਤਲਬ ਇੱਕ ਸਾਜ਼ਿਸ਼ ਦੇ ਤਹਿਤ ਉਸਨੂੰ ਜ਼ਮਾਨਤ ਦਿੱਤੀ ਗਈ, ਨਿਆਂਪਾਲਿਕਾ ਨੇ ਅੱਖਾਂ ਬੰਦ ਕੀਤੀਆਂ, ਉਹਨੂੰ ਜ਼ਮਾਨਤ ਦਿੱਤੀ। ਉਹਨੇ ਇਲੈਕਸ਼ਨ ਲੜਿਆ, ਉਹ ਜਿੱਤੀ ਇਲੈਕਸ਼ਨ, ਐਮ ਪੀ ਬਣੀ, ਪੰਜ ਸਾਲ ਬਾਹਰ ਰਹੀ, ਫਿਰ ਵੀ ਉਹਨੇ ਭੜਕਾਊ ਬਿਆਨ ਦਿੱਤੇ ਬਾਹਰ ਨਿਕਲ ਕੇ ਵੀ। ਤਾਂ ਕਿਸੇ ਨੂੰ ਕੋਈ ਆਪੱਤੀ ਨਹੀਂ ਹੋਈ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਇਆ ਉਹਦੇ 'ਤੇ। ਅਤੇ ਉਹ ਬਾਅਦ ਦੇ ਵਿੱਚ ਇੱਕ ਮਤਲਬ ਜੋ ਕਮੇਟੀ ਹੈ ਨਾ ਡਿਫੈਂਸ ਦੀ, ਐਡਵਾਈਜ਼ਰੀ ਕਮੇਟੀ ਹੈ, ਡਿਫੈਂਸ ਐਡਵਾਈਜ਼ਰੀ ਕਮੇਟੀ ਦੇਸ਼ ਦੀ, ਉਸਦਾ ਮੈਂਬਰ ਵੀ ਲਿਆ ਗਿਆ ਉਸਨੂੰ। ਅੱਛਾ, ਇਸ ਤੋਂ ਇਲਾਵਾ ਸ਼੍ਰੀ ਅਰਵਿੰਦ ਕੇਜਰੀਵਾਲ ਜੋ ਆਪ ਸੁਪਰੀਮੋ ਨੇ, ਉਹਨੂੰ ਚੋਣ ਪ੍ਰਚਾਰ ਕਰਨ ਵਾਸਤੇ ਜੇਲ੍ਹ ਦੇ ਵਿੱਚੋਂ ਪੈਰੋਲ ਦੇ ਦਿੱਤੀ ਕੋਰਟ ਨੇ। ਦੇਖੋ ਨਿਆਂਪਾਲਿਕਾ ਦਾ ਡਬਲ ਸਟੈਂਡਰਡ, ਦੋਹਰਾ ਮਾਪਦੰਡ।
ਤੀਸਰਾ, ਆਮ ਆਦਮੀ ਪਾਰਟੀ ਦੀ ਇੱਕ ਰਾਜ ਸਭਾ ਮੈਂਬਰ ਨੇ ਸੰਜੇ ਸਿੰਘ, ਸੰਜੇ ਸਿੰਘ ਨੂੰ ਸਹੁੰ ਚੁੱਕਣ ਵਾਸਤੇ ਮਤਲਬ ਜੇਲ੍ਹ ਦੇ ਵਿੱਚੋਂ ਪੈਰੋਲ ਦਿੱਤੀ ਗਈ, ਛੁੱਟੀ ਦਿੱਤੀ ਗਈ, ਲਿਆਂਦਾ ਗਿਆ ਅਤੇ ਸਹੁੰ ਚੁਕਾਈ ਉਹਨਾਂ ਨੂੰ ਰਾਜ ਸਭਾ ਮੈਂਬਰ ਦੀ। ਤਾਂ ਫਿਰ ਇਹਨਾਂ ਦਾ ਕੀ ਕਸੂਰ ਹੈ ਵੀ ਇਹਨਾਂ ਨੂੰ ਕਿਉਂ ਨਹੀਂ ਲਿਆਂਦਾ, ਪੈਰੋਲ ਦਿੱਤੀ? ਅਦਾਲਤਾਂ ਨੇ ਅੱਖਾਂ ਕਿਉਂ ਬੰਦ ਕੀਤੀਆਂ ਹੋਈਆਂ ਨੇ ਇਹਦੇ? ਹਾਈ ਕੋਰਟ ਨੇ ਅਤੇ ਸੁਪਰੀਮ ਕੋਰਟ ਨੇ ਮਤਲਬ ਕਿਉਂ ਇਹਦੇ 'ਤੇ ਮਤਲਬ ਹੋਇਆ ਆਪਣਾ ਉਹ ਦਿਖਾਇਆ, ਸਖਤ ਰੁਖ ਦਿਖਾਇਆ? ਤਾਂ ਇਹ ਵੀ ਹੁਣ ਜਦ ਲੋਕਾਂ ਨੇ ਚੁਣਿਆ, ਚਾਰ ਪੰਜ ਲੱਖ ਲੱਖ ਲੋਕਾਂ ਨੇ ਵੋਟ ਪਾਈ ਹੈ ਉਹਨਾਂ ਨੂੰ, ਦੋ ਦੋ ਲੱਖ ਦੀ ਲੀਡ 'ਤੇ ਜਿੱਤੇ ਨੇ। ਜਿਹੜਾ Shaikh Abdul Rashid ਹੈ, ਇਹਨੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲੇ ਨੂੰ ਦੋ ਲੱਖ ਤੋਂ ਢਾਈ ਲੱਖ ਵੋਟ ਦੇ ਵਿੱਚ ਹਰਾਇਆ ਹੈ, ਵੋਟ ਦੀ ਲੀਡ 'ਤੇ। ਤਾਂ ਉਸਨੂੰ ਜ਼ਮਾਨਤ ਤੱਕ ਨਹੀਂ ਮਿਲ ਰਹੀ, ਪੈਰੋਲ ਨਹੀਂ ਮਿਲ ਰਹੀ, ਸਹੁੰ ਨਹੀਂ ਚੁਕਵਾਈ ਉਹਨੂੰ। ਤਾਂ ਉਹਨਾਂ ਦੇ ਲੋਕ ਜਿਹੜੇ ਮਤਲਬ ਇਹ ਇਕੱਲੇ ਉਹਦੇ ਹੀ ਹੱਕਾਂ ਦਾ ਘਾਣ ਨਹੀਂ ਹੈਗਾ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਉੱਥੇ ਦੇ ਲੋਕ ਨੇ ਜਿਹੜੇ ਮਤਲਬ ਲੱਖਾਂ ਲੋਕ ਉਹਦੇ ਹਲਕੇ ਦੇ, ਉਹਨਾਂ ਦੇ ਵੀ ਅਧਿਕਾਰਾਂ ਦਾ ਘਾਣ ਹੈ, ਉਹਨਾਂ ਦਾ ਵੀ ਮਤਲਬ ਜ਼ੁਲਮ ਉਹਨਾਂ 'ਤੇ ਵੀ ਹੋ ਰਿਹਾ ਨਾਲ। ਉਹਨਾਂ ਦੀ ਨੁਮਾਇੰਦਗੀ ਕਰਨ ਵਾਸਤੇ ਉਹਨੂੰ ਛੱਡਿਆ ਨਹੀਂ ਜਾ ਰਿਹਾ, ਪੈਰੋਲ ਤੱਕ ਨਹੀਂ ਦਿੱਤੀ ਜਾ ਰਹੀ ਵੀ ਕਿ ਸਹੁੰ ਚੁੱਕਣ ਆਪਣੀ। ਅਤੇ ਇਹ ਬਹੁਤ ਬੜਾ ਜ਼ੁਲਮ ਹੈ, ਧੱਕਾ ਹੈ। ਤਾਂ ਸਾਡੀ ਬੇਨਤੀ ਹੈ ਦੇਸ਼ ਦੇ ਸੀ ਜੇ ਆਈ ਮੁੱਖ ਨਿਆਂਧੀਸ਼ ਸ੍ਰੀ ਚੰਦਰਚੂੜ ਜੀ ਨੂੰ ਕਿ ਇਹਦੇ 'ਤੇ ਉਹਨਾਂ ਨੂੰ ਮਤਲਬ ਅੱਗੇ ਹੋ ਕੇ ਕਦਮ ਚੁੱਕਣਾ ਚਾਹੀਦਾ, ਇਹਨਾਂ ਨੂੰ ਜ਼ਮਾਨਤ ਦੇਣੀ ਚਾਹੀਦੀ ਹੈ, ਸਹੁੰ ਚੁਕਾਉਣੀ ਚਾਹੀਦੀ ਹੈ ਉਹਨਾਂ ਨੂੰ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਸਾਰੇ ਸਿਆਸੀ ਆਗੂਆਂ ਨੂੰ ਇਸ 'ਤੇ ਗੱਲਬਾਤ ਕਰਨੀ ਚਾਹੀਦੀ ਹੈ, ਪਾਰਲੀਮੈਂਟ ਦੇ ਵਿੱਚ ਚਰਚਾ ਹੋਣੀ ਚਾਹੀਦੀ ਹੈ ਇਹ 'ਤੇ ਕਿ ਕਿਵੇਂ ਅਸੀਂ ਇੱਕ ਚੁਣੇ ਹੋਏ ਬੰਦੇ ਨੂੰ ਇਸ ਤਰ੍ਹਾਂ ਮਤਲਬ ਜੇਲ੍ਹ ਦੇ ਵਿੱਚ ਰੱਖ ਸਕਦੇ ਹਾਂ ਔਰ ਉਹਦੇ ਮਤਲਬ ਹੱਕਾਂ ਦੀ ਅਸੀਂ ਮਤਲਬ ਕਿਵੇਂ ਹੱਕਮਾਰੀ ਕਰ ਸਕਦੇ ਹਾਂ। ਅੱਛਾ ਦੋਸਤੋ, ਇੱਕ ਹੋਰ ਜੋ ਗੱਲ ਖਾਸ ਕਰਨੀ ਸੀ ਆਪਾਂ, ਉਹ ਇਹ ਸੀ ਜੋ ਇਸ ਵਾਰ ਲੋਕ ਸਭਾ ਦੇ ਮੈਂਬਰ ਚੁਣੇ ਗਏ ਨੇ, ਉਹਨਾਂ ਦੇ ਵਿੱਚੋਂ ਬੜੀ ਦਿਲਚਸਪ ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਛਿਆਲੀ ਪਰਸੈਂਟ ਯਾਨੀ ਢਾਈ ਸੌ ਦੇ ਕਰੀਬ ਜੋ ਮੈਂਬਰ ਨੇ, ਉਹਨਾਂ 'ਤੇ ਮਰਡਰ ਅਤੇ ਰੇਪ ਦੇ ਕੇਸ ਨੇ ਮਤਲਬ ਚੱਲਦੇ ਨੇ, ਯਾਨੀ ਕਿ ਕ੍ਰਿਮੀਨਲ ਕੇਸ ਚੱਲ ਰਹੇ ਨੇ, ਐਡੇ ਮਤਲਬ ਸੰਗੀਨ ਆਰੋਪ ਨੇ ਉਹਨਾਂ ਦੇ। ਤਾਂ ਉਹਨਾਂ ਕੋਲੇ ਲੋਜਿਕ ਇਹ ਹੈ ਕਿ ਸਾਡੇ 'ਤੇ ਸਾਬਿਤ ਨਹੀਂ ਹੋਏ ਹੈਗੇ ਮਤਲਬ ਦੋਸ਼ ਵੀ ਅਸੀਂ ਤਾਂ ਜਿੱਤ ਗਏ, ਅਸੀਂ ਮਤਲਬ ਪਾਰਲੀਮੈਂਟ 'ਚ ਬੈਠੇ ਹਾਂ। ਫਿਰ Bhai Amritpal Singh 'ਤੇ ਕਿਹੜਾ ਸਾਬਿਤ ਹੋ ਗਏ ਦੋਸ਼ ਜਾਂ ਅਬਦੁਲ ਰਸ਼ੀਦ 'ਤੇ ਕਿਹੜਾ ਸਾਬਿਤ ਹੋ ਗਏ? ਉਹਨਾਂ ਦੇ ਵੀ ਤਾਂ ਹਜੇ ਕੋਈ ਟਰਾਇਲ ਤਾਂ ਹੋਈ ਨਹੀਂ ਉਹਨਾਂ ਦੇ, ਉਹ ਤਾਂ ਵੈਸੇ ਹੀ ਜੇਲ੍ਹ 'ਚ ਰੱਖੇ ਹੋਏ ਨੇ। ਬਸ ਸਿਰਫ ਘੱਟ ਗਿਣਤੀਆਂ 'ਤੇ ਇੱਕ ਧੱਕਾ ਕੀਤਾ ਹੋਇਆ ਇਹਨਾਂ ਨੇ, ਯਾਨੀ ਕਿ ਜਿਹਦੀ ਲਾਠੀ ਉਹਦੀ ਮੈਸ, ਇਹਨਾਂ ਦੀ ਗੁੰਡਾਗਰਦੀ ਚੱਲਦੀ ਹੈ, ਹੋਰ ਕੁਛ ਨਹੀਂ। ਓਕੇ ਜੀ, ਧੰਨਵਾਦ।